ਦੀਆਂ ਪੰਜਾਬ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਬਣਾ ਕੇ ਪੰਜਾਬ ਦੀ ਸਰਕਾਰ ਨੂੰ ਜਿਹਨਾਂ ਵੱਲੋਂ ਜੋ ਲੋਕ ਸਭਾ ਚੋਣਾਂ 'ਚ, ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ, ਬਹੁਤ ਵੱਡੇ ਵੱਡੇ ਵਾਅਦੇ ਕੀਤੇ ਲੋਕਾਂ ਦੇ ਨਾਲ, ਔਰ ਲੋਕਾਂ ਦੇ ਨਾਲ ਹੀ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਵੀ, ਜਿਹੜੇ ਸੱਤ ਲੱਖ ਦੇ ਕਰੀਬ ਪੰਜਾਬ 'ਚ ਬਣਦੇ ਆ, ਉਹਨਾਂ ਨਾਲ ਵੀ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ, ਜਿਹਦੇ 'ਚ ਸੀਗਾ ਕਿ ਪੇ ਰਿਵੀਜ਼ਨ ਹੋਇਆ ਉਹਦੇ ਸਾਰੇ ਬਕਾਏ ਨੇ ਸਾਢੇ ਪੰਜ ਸਾਲ ਦੇ, ਔਰ ਜਿਹੜੇ ਡੀਏ ਦੇ ਬਕਾਏ ਨੇਗੇ ਉਹ ਸਾਰੇ ਅਸੀਂ ਦੇਵਾਂਗੇ। ਔਰ ਇਹਨਾਂ ਨੇ ਕਿਹਾ ਸੀ ਕਿ ਸਮੂਹ ਵਿਭਾਗਾਂ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ, ਜਿਹੜੇ ਠੇਕਾ ਮੁਲਾਜ਼ਮ ਨੇ, ਜਿਹੜੇ ਆਊਟਸੋਰਸ ਮੁਲਾਜ਼ਮ ਨੇ, ਔਰ ਸਾਡੀ ਸਰਕਾਰ ਆਉਣ ਤੇ ਮਾਨ ਸਾਹਿਬ ਨੇ ਕਿਹਾ ਸੀ ਇਹਨਾਂ ਸਾਰਿਆਂ ਨੂੰ ਅਸੀਂ ਪੱਕਿਆ ਕਰਾਂਗੇ। ਔਰ ਨਾਲ ਹੀ ਕਿਹਾ ਸੀ ਵੀ ਇੱਕ ਇੱਕ ਚਾਰ ਤੋਂ ਜਿਹੜੀ ਪਹਿਲਾਂ ਪੈਨਸ਼ਨ ਸੀ, ਪੁਰਾਣੀ ਓਲਡ ਪੈਨਸ਼ਨ ਸਕੀਮ, ਉਹ ਅਸੀਂ ਪੰਜਾਬ ਦੇ ਮੁਲਾਜ਼ਮਾਂ ਤੇ ਲਾਗੂ ਕਰਾਂਗੇ। ਔਰ ਨਾਲ ਹੀ ਕਿਹਾ ਸੀ ਕਿ ਸਤਾਰਾਂ ਜੁਲਾਈ ਵੀਹ ਸੌ ਵੀਹ ਤੋਂ ਜੋ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਸਕੇਲਾਂ ਦੀ ਬਜਾਏ ਕੇਂਦਰੀ ਸਕੇਲ ਲਾਗੂ ਕੀਤੇ ਨੇ, ਉਹਨਾਂ ਨੂੰ ਭਰਤੀ ਕੀਤਾ ਕੇਂਦਰੀ ਸਕੇਲਾਂ ਦੇ ਵਿੱਚ, ਉਹਨੂੰ ਪੱਤਰ ਨੂੰ ਅਸੀਂ ਵਾਪਸ ਲਵਾਂਗੇ ਤੇ ਉਹਨਾਂ ਤੇ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਤਨਖਾਹ ਸਕੇਲ ਲਾਗੂ ਕਰਾਂਗੇ। ਪਰ ਅਫਸੋਸ ਦੀ ਗੱਲ ਹੈ ਕਿ ਜਿਹੜੇ ਵਾਅਦੇ ਪੰਜਾਬ ਦੀ ਮਾਨ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ, ਨਾ ਉਹ ਲੋਕਾਂ ਨਾਲ ਵਾਅਦਾ ਪੂਰਾ ਨਿਭਾਇਆ। ਬੇਰੁਜ਼ਗਾਰੀ ਲਗਾਤਾਰ ਵੱਧ ਰਹੀ ਹੈ, ਮਹਿੰਗਾਈ ਹੈ ਜਿਹੜੀ ਉਹ ਲਗਾਤਾਰ ਵੱਧ ਰਹੀ ਹੈ। ਜਿਹੜਾ ਬੀਬੀਆਂ ਨੂੰ ਕਹਿੰਦੇ ਸੀ ਅਸੀਂ ਇੱਕ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾਵਾਂਗੇ, ਉਹਦਾ ਨਾਂ ਨਿਸ਼ਾਨ ਨਹੀਂ। ਔਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਜੋ ਅਠਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਬਕਾਏ ਬਣਦੇ ਹੈਗੇ ਪੈਨਸ਼ਨਰਾਂ ਦੇ ਮੁਲਾਜ਼ਮਾਂ ਦੇ ਸਾਢੇ ਪੰਜ ਸਾਲ ਦੇ ਤੇ ਨਾਲੇ ਡੀਏ ਦਾ ਬਕਾਇਆ, ਉਹਦੇ ਬਾਰੇ ਪੰਜਾਬ ਦਾ ਖਜ਼ਾਨਾ ਮੰਤਰੀ ਨਾ ਹੀ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਇੱਕ ਵੀ ਲਫ਼ਜ਼ ਉਹਦੇ ਬਾਰੇ ਉਹਨਾਂ ਨੇ ਨਹੀਂ ਬੋਲਿਆ ਕਿ ਅਸੀਂ ਉਹ ਦੇਣਾ ਜਾਂ ਨਹੀਂ ਦੇਣਾ। ਓਲਡ ਪੈਨਸ਼ਨ ਸਕੀਮ ਬਾਰੇ ਇੱਕ ਲੰਡੂ ਜਿਹਾ ਪੱਤਰ ਕੱਢਤਾ ਔਰ ਬਾਹਰਲੇ ਸਟੇਟਾਂ ਦੀਆਂ ਜਿਹੜੀਆਂ ਚੋਣਾਂ, ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਉਹਨਾਂ ਚੋਣਾਂ 'ਚ ਜਾ ਕੇ ਝੂਠ ਬੋਲਿਆ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਅਸੀਂ ਪੰਜਾਬ ਦੇ ਵਿੱਚ ਓਲਡ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੈ, ਸਮੁੱਚੇ ਮੁਲਾਜ਼ਮ ਕੱਚਿਆਂ ਨੂੰ ਅਸੀਂ ਪੱਕੇ ਕਰ ਦਿੱਤਾ। ਜੋ ਕੱਚਿਆਂ ਨੂੰ ਪੱਕੇ ਕਰਨ ਦੀ ਇੱਕ ਪਾਲਿਸੀ ਜਾਰੀ ਕੀਤੀ ਹੈ ਪੰਜਾਬ ਦੀ ਸਰਕਾਰ ਨੇ, ਉਹ ਲੰਗੜੀ ਪਾਲਿਸੀ ਹੈ। ਉਹਦੇ 'ਚ ਜੇ ਪੇ ਕਮਿਸ਼ਨ ਨੇ ਕਿਹਾ ਕਿ ਘੱਟੋ ਘੱਟ ਤਨਖਾਹ ਅਠਾਰਾਂ ਹਜ਼ਾਰ ਰੁਪਏ ਦੇਣੀ ਹੈ, ਉਹਦੇ 'ਚ ਉਹ ਸਿਰਫ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਦਿੱਤਾ ਜਾਂਦਾ ਹੈ। ਅਠਵੰਜਾ ਸਾਲ ਦੀ ਉਮਰ ਤੇ ਉਹਨੂੰ ਰਿਟਾਇਰ ਕਰ ਦੇਣਾ, ਔਰ ਜਿਹੜੇ ਨੂੰ ਪੱਕਾ ਕੀਤਾ ਉਹਦੇ ਤੇ ਕੋਈ ਸਰਵਿਸ ਰੂਲ ਨਹੀਂ ਲਾਗੂ ਕੀਤੇ, ਉਹਨਾਂ ਨੂੰ ਕੋਈ ਪੈਨਸ਼ਨ ਨਹੀਂ ਦੇਣੀ, ਉਹਨਾਂ ਨੂੰ ਕੋਈ ਡੀਏ ਨਹੀਂ ਦੇਣਾ। ਤੇ ਸਮਝ ਨਹੀਂ ਆਉਂਦੀ ਕਿ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ, ਮੁਲਾਜ਼ਮਾਂ ਨਾਲ ਵਾਅਦੇ ਕੀਤੇ, ਇੱਕ ਵੀ ਵਾਅਦਾ ਪੰਜਾਬ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ। ਔਰ ਇੱਕ ਵਾਰ ਵੀ ਮੀਟਿੰਗ, ਅੱਠ ਵਾਰ ਮੀਟਿੰਗਾਂ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਨਾਲ ਅੱਠ ਵਾਰ ਮੀਟਿੰਗਾਂ ਪੰਜਾਬ ਦੇ ਮੁੱਖ ਮੰਤਰੀ ਨੇ ਲਿਖਤੀ ਤੈਅ ਕਰਕੇ ਇੱਕ ਵੀ ਮੀਟਿੰਗ ਨਹੀਂ ਕੀਤੀ ਅਜੇ ਤੱਕ। ਪੌਣੇ ਤਿੰਨ ਸਾਲ ਬੀਤਣ ਲੱਗੇ ਨੇ। ਇਸ ਕਰਕੇ ਪੰਜਾਬ ਦੇ ਮੁਲਾਜ਼ਮ ਨੇ ਤੇ ਪੈਨਸ਼ਨਰ ਨੇ ਜਿਹੜੇ ਪੂਰੀ ਤਰ੍ਹਾਂ ਦੁਖੀ ਨੇ ਪੰਜਾਬ ਦੀ ਸਰਕਾਰ ਤੋਂ ਔਰ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ। ਜਿਮਨੀ ਚੋਣਾਂ ਦੇ ਦੌਰਾਨ ਭਾਵੇਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਭਾਵੇਂ ਵਿਧਾਨ ਸਭਾ ਦੀ ਜਿਹੜੀਆਂ ਹੁਣ ਚਾਰ ਚੋਣਾਂ ਹੋਈਆਂ ਨੇ, ਉੱਥੇ ਪੰਜਾਬ ਦੇ ਮੁਲਾਜ਼ਮਾਂ ਨੇ ਬਹੁਤ ਵੱਡੇ ਵੱਡੇ ਰੋਸ ਮਾਰਚ ਕੱਢ ਕੇ ਸਰਕਾਰ ਨੂੰ ਆਪਣੀਆਂ ਜਿਹੜੇ ਵਾਅਦੇ ਨੇ ਯਾਦ ਕਰਵਾਏ ਨੇ, ਪਰ ਅਜੇ ਤੱਕ ਪੰਜਾਬ ਦੇ ਮੁੱਖ ਮੰਤਰੀ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਇਸ ਕਰਕੇ ਰੋਸ ਲਗਾਤਾਰ ਵੱਧ ਰਿਹਾ, ਸੰਘਰਸ਼ ਇਦੋਂ ਵੀ ਹੋਰ ਤਿੱਖੇ ਹੋਣਗੇ ਜਿਹੜਾ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣਗੇ। ਜਿਹੜੇ ਜਿਹੜਾ ਕੁਝ ਲੋਕਾਂ ਨਾਲ ਵਾਅਦੇ ਜੇ ਪੂਰੇ ਨਾ ਕੀਤੇ ਤਾਂ ਆਉਣ ਵਾਲੇ ਸਮੇਂ 'ਚ ਜਿਵੇਂ ਬਦਲਾਅ ਦੀ ਗੱਲ ਆਪਾਂ ਕਹਿੰਦੇ ਸੀਗੇ, ਉਹ ਸਾਰਾ ਉਲਟਾ ਬਦਲਾਅ ਹੋਵੇਗਾ ਔਰ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ ਤੇ ਇਸ ਪਾਸੇ ਨੂੰ ਜਿਹੜਾ ਗੁੱਸਾ ਹੈ ਉਹ ਵੱਧ ਰਿਹਾ।
ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮ ਅਤੇ ਪੈਨਸ਼ਨਰ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਵੱਖ-ਵੱਖ ਤਰ੍ਹਾਂ ਨਾਲ ਧਰਨੇ, ਰੈਲੀਆਂ ਅਤੇ ਪਟੀਸ਼ਨਾਂ ਵਰਗੇ ਹੱਥਕੰਡੇ ਅਜ਼ਮਾ ਰਹੇ ਹਨ, ਪਰ ਸਰਕਾਰ ਦੀ ਕੰਨ ਤੇ ਜੂੰ ਤੱਕ ਨਹੀਂ ਸਰਕੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਅੰਦੋਲਨ ਦੀ ਰੂਪਰੇਖਾ ਮੁਲਾਜ਼ਮਾਂ ਵੱਲੋਂ ਤਿਆਰ ਕੀਤੀ ਜਾ ਰਹੀ ਹੈ, ਤਾਂ ਜੋ ਸਰਕਾਰ ਤੇ ਦਬਾਅ ਪਾਇਆ ਜਾ ਸਕੇ ਅਤੇ ਆਪਣੀਆਂ ਮੰਗਾਂ ਨੂੰ ਪੂਰਾ ਕਰਵਾਇਆ ਜਾ ਸਕੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ।